ਰੱਦ ਕਰੋ, ਰੱਦ ਕਰੋ। ਨੀਤੀ ਦਾ ਖਰੜਾ ਰੱਦ ਕਰੋ।
ਮੈਂ ਗੁਰਬਚਨ ਸਿੰਘ ਚੱਬਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਦਫ਼ਤਰ ਸਕੱਤਰ। ਅੱਜ ਅਸੀਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅਸੀਂ ਜੋ ਮੋਦੀ ਸਰਕਾਰ ਵੱਲੋਂ ਜੋ ਪਿਛਲੇ ਕਾਲੇ ਤਿੰਨ ਖੇਤੀ ਕਾਨੂੰਨ ਜਿਹੜੇ ਵਾਪਸ ਕਰਾਏ ਸੀ, ਉਹ ਟੇਢੇ ਢੰਗ ਦੇ ਨਾਲ ਜਿਹੜੇ ਆ ਉਹ ਲਾਗੂ ਕੀਤੇ ਜਾ ਰਹੇ ਆ। ਉਹਨਾਂ ਦਾ ਜਿਹੜਾ ਵਾ ਖੇਤੀ ਮੰਡੀਕਰਨ ਨਿੱਜੀਕਰਨ ਦਾ ਜਿਹੜਾ ਵਾ ਖਰੜਾ ਵਾ, ਉਹ 2024 ਜਿਹੜਾ ਵਾ ਉਹ ਸੂਬਿਆਂ ਨੂੰ ਭੇਜਿਆ ਵਾ, ਬਾਕੀ ਸਟੇਟਾਂ ਨੂੰ ਵੀ ਸਾਰੀਆਂ ਨੂੰ ਭੇਜਿਆ ਵਾ ਉਹ ਲਾਗੂ ਕਰਨ ਵਾਸਤੇ, ਜਿਹਦਾ ਅਸੀਂ ਵਿਰੋਧ ਕਰਨ ਵਾਸਤੇ ਅੱਜ ਉਹ ਕਾਪੀਆਂ ਜਿਹੜੀਆਂ ਇੱਥੇ ਭੁੱਗਾ ਬਾਲ ਕੇ ਲੋਹੜੀ ਵਾਲੇ ਦਿਨ ਜਿਹੜਾ ਵਾ ਇੱਥੇ ਸਾੜ ਕੇ ਤੇ ਪੂਰੀ ਤਰ੍ਹਾਂ ਵਿਰੋਧ ਕਰਾਂਗੇ। ਤੇ ਔਰ ਮੋਦੀ ਸਰਕਾਰ ਨੂੰ ਜਿਹੜੀ ਆ ਚੇਤਾਵਨੀ ਆ ਸਾਡੀ ਵੀ ਬਿਲਕੁਲ ਜਿਹੜਾ ਵਾ ਇਹ ਕਾਨੂੰਨ ਜਿਹੜਾ ਵਾ ਲਾਗੂ ਨਹੀਂ ਹੋਣ ਦਿਆਂਗੇ, ਕਿਉਂਕਿ ਕਿਸਾਨ ਮਾਰੂ ਆ, ਲੋਕਾਂ ਦੀਆਂ ਜ਼ਮੀਨਾਂ ਤੇ ਹਮਲੇ, ਕਾਲੇ ਕਾਨੂੰਨ ਜਿਹੜੇ ਲੋਕਾਂ ਨੇ 750 ਸ਼ਹੀਦੀ ਦੇ ਕੇ ਤੇ ਉਹ ਜਿਹੜੇ ਵਾਪਸ ਕਰਵਾਏ ਸੀ, ਅੱਜ ਉਹ ਜਿਹੜਾ ਟੇਢੇ ਢੰਗ ਨਾਲ ਤੇ ਲਾਗੂ ਕਰ ਰਿਹਾ, ਬਿਲਕੁਲ ਨਹੀਂ ਕਰਾਂਗੇ। ਤੇ ਪੰਜਾਬ ਸਰਕਾਰ ਨੂੰ ਵੀ ਸਾਡੀ ਚੇਤਾਵਨੀ ਆ ਵੀ ਇਹ ਬਿਲਕੁਲ ਜਿਹੜਾ ਵਾ ਇਹ ਕਾਨੂੰਨ ਜਿਹੜਾ ਵਾ ਰੱਦ ਕੀਤਾ ਜਾਵੇ, ਇਹ ਬਿਲਕੁਲ ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ ਗਾ। ਤੇ ਇਸੇ ਤਰ੍ਹਾਂ ਅੱਜ ਜਿਸ ਤਰ੍ਹਾਂ ਇੱਥੇ ਅਸੀਂ ਜ਼ਿਲ੍ਹੇ ਵੱਲੋਂ ਕੰਪਨੀ ਬਾਗ ਦੇ ਵਿੱਚ ਇਹ ਕਾਪੀਆਂ ਸਾੜ ਰਹੇ ਹਾਂ, ਪੂਰੇ ਪਿੰਡ ਪੱਧਰ ਤੇ ਰਾਤ ਨੂੰ ਭੁੱਗੇ ਬਾਲ ਕੇ ਲੋਹੜੀ ਵਾਲੇ ਦਿਨ ਜਿਹੜਾ ਅਸੀਂ ਇਹ ਕਾਪੀਆਂ ਸਾੜ ਕੇ ਤੇ ਪੂਰੀ ਤਰ੍ਹਾਂ ਆਪਣਾ ਵਿਰੋਧ ਜਿਹੜਾ ਵਾ ਉਹ ਜਤਾਵਾਂਗੇ।
ਲੋਹੜੀ ਵਾਲਾ ਦਿਨ ਹੀ ਕਿਉਂ ਚੁਣਿਆ ਗਿਆ ਜੀ ਅੱਜ?
ਵੇਖੋ, ਅੱਜ ਭੁੱਗਾ ਬਾਲਣਾ ਸੀ ਤੇ ਦੋਵਾਂ ਫੋਰਮਾਂ ਵੱਲੋਂ ਸਾਡਾ ਜਿਹੜਾ ਇਹ ਫੈਸਲਾ ਹੋਇਆ ਵਾ, ਜਿਸ ਤਰ੍ਹਾਂ ਪਿਛਲੇ ਦਿਨੀਂ ਜਿਹੜਾ ਵਾ ਇਹ ਰੇਲਾਂ ਦੇ ਉੱਤੇ ਲੱਖਾਂ ਹੀ ਲੋਕ ਜਿਹੜੇ ਆ ਪੂਰੇ ਪੰਜਾਬ ਦੇ ਵਿੱਚ ਨਿਕਲੇ ਆ, ਤੇ ਇਸੇ ਤਰ੍ਹਾਂ ਹੀ ਪੰਜਾਬ ਬੰਦ ਨੂੰ ਪੂਰੇ ਜਿਹੜਾ ਵਾ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਰੇਹੜੀ ਫੜੀ, ਵਪਾਰੀ, ਬੱਸਾਂ ਵਾਲਿਆਂ, ਆਟੋ ਵਾਲਿਆਂ, ਗੱਲ ਕੀ ਹਰੇਕ ਵਰਗ ਨੇ ਜਿਹੜਾ ਵਾ ਉਹ ਸਾਡਾ ਸਾਥ ਦੇ ਕੇ ਤੇ ਲੱਖਾਂ ਹੀ ਲੋਕ ਜਿਹੜੇ ਆ, ਕਰੋੜਾਂ ਹੀ ਲੋਕ ਜਿਹੜੇ ਆ ਪੰਜਾਬ ਦੇ ਵਿੱਚ ਜਿਹੜਾ ਵਾ ਬੰਦ ਨੂੰ ਹੁੰਗਾਰਾ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਵਾ ਵੀ ਜੇ ਇਹ ਆਪਣਾ ਸਾਥ ਨਾ ਦਿੱਤਾ, ਜਿਹੜੇ ਤਰੀਕੇ ਨਾਲ ਮੋਦੀ ਸਰਕਾਰ ਜਿਹੜੇ ਆ ਉਹ ਕਾਨੂੰਨ ਲਾਗੂ ਕਰ ਰਹੀ ਆ, ਰੋਟੀ ਦਾ ਮਸਲਾ ਵਾ ਲੋਕਾਂ ਦੀ ਜਿਹੜਾ ਵਾ ਉਹ ਰੋਟੀ ਜਿਹੜੀ ਆ ਬਹੁਤ ਮਹਿੰਗੀ ਹੋ ਜਾਣੀ ਆ, ਹੱਥੋਂ ਸਾਡੇ ਨਿਕਲ ਜਾਣਾ ਵਾ, ਨਿੱਜੀਕਰਨ ਜਾਣਾ ਵਾ, ਕਾਰਪੋਰੇਟ ਘਰਾਣੇ ਜਿਹੜੇ ਸਾਡੇ ਪੰਜਾਬ ਤੇ ਜਿਹੜਾ ਕਬਜ਼ ਹੋਣਗੇ। ਇਸ ਕਰਕੇ ਲੋਕਾਂ ਦਾ ਜਿਹੜਾ ਐਡਾ ਵੱਡਾ ਸਹਿਯੋਗ ਦਿੱਤਾ ਵਾ ਤੇ ਮੋਦੀ ਸਰਕਾਰ ਨੂੰ ਇੱਕ ਕੰਧ ਤੇ ਪੜ੍ਹਿਆ ਲਿਖਦਾ ਜਿਹੜਾ ਵਾ ਪੜ੍ਹ ਲੈਣਾ ਚਾਹੀਦਾ ਕਿ ਲੋਕ ਜਿਹੜੇ ਆ ਬਿਲਕੁਲ ਤੁਹਾਡੇ ਵਿਰੋਧ ਦੇ ਵਿੱਚ ਆ, ਇਹ ਚੀਜ਼ਾਂ ਜਿਹੜੀਆਂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਗਾ ਵੀ ਲਾਗੂ। ਇਸੇ ਤਰ੍ਹਾਂ ਅੱਜ ਵੀ ਜਿਹੜਾ ਵਾ ਪਿੰਡ ਪੱਧਰ ਤੇ ਜਿਹੜਾ ਇਕੱਠੇ ਹੋ ਗਏ ਸਾਰੇ ਲੋਕ ਜਿਹੜਾ ਵਾ ਇਹ ਕਾਨੂੰਨਾਂ ਦੀਆਂ ਜਿਹੜੀਆਂ ਵਾ ਉਹ ਕਾਪੀਆਂ ਜਿਹੜੀਆਂ ਵਾ ਉਹ ਅਸੀਂ ਸਾੜਾਂਗੇ।
ਪਹਿਲੀ ਵਾਰੀ ਹੈ ਕਿ ਪੰਜਾਬ ਦੇ ਵਿੱਚ ਆਟਾ ਬਹੁਤ ਜ਼ਿਆਦਾ ਮਹਿੰਗਾ ਆ ਰਿਹਾ, ਕਦੀ ਵੀ ਇੰਨੇ ਮਹਿੰਗਾ ਕਦੀ ਆਟਾ ਵਾ ਉਹ ਨਹੀਂ ਮਿਲਿਆ ਸੀ। ਕੀ ਕਾਰਨ ਹੈ ਕਿ ਹੁਣ ਇੰਨੇ ਮਹਿੰਗੇ ਆਟੇ ਕਿਉਂ ਹੋ ਰਹੇ ਨੇ?
ਬਸ ਇਹੀ ਗੱਲ ਦੀ ਜਿਹੜੀ ਆ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਆ, ਸ਼ੰਭੂ ਖਨੌਰੀ ਬਾਰਡਰ ਤੇ ਜਿਹੜਾ ਵਾ ਉਹ ਸਾਡੀ ਲੜਾਈ ਚੱਲ ਰਹੀ ਆ। ਅੱਜ ਜਿਹੜਾ ਵਾ ਵੇਖੋ ਵੀ ਆਪਣਾ ਡੱਲੇਵਾਲ ਦੀ ਜਿਹੜੀ ਹਾਲਤ ਆ ਕਿੰਨੀ ਨਾਜ਼ੁਕ ਹੋ ਚੁੱਕੀ ਆ, ਲਗਾਤਾਰ ਉਹ ਜਿਹੜਾ ਵਾ ਮਰਨ ਵਰਤ ਤੇ ਬੈਠੇ ਆ ਤੇ ਉਹਨਾਂ ਦਾ ਦ੍ਰਿੜ ਨਿਸ਼ਚਾ ਵਾ ਇਹ MSP ਜਿਹੜੀ ਆ ਲਾਗੂ ਕੀਤੀ ਜਾਵੇ। ਜੇ MSP ਸਾਨੂੰ ਮਿਲੂਗੀ ਤੇ ਆਮ ਰੋਟੀ ਖਾਣ ਵਾਲੇ ਨੂੰ ਜਿਹੜਾ ਵਾ ਕੰਟਰੋਲ ਰੇਟ ਤੇ ਆਟਾ, ਦਾਲ ਜੋ ਵੀ ਚੀਜ਼ਾਂ ਮਿਲਣਗੀਆਂ। ਜਦੋਂ MSP ਨਹੀਂ ਮਿਲਦੀ ਤੇ ਅੱਜ ਉਹੀ ਹਾਲ ਆ, ਸਾਡੇ ਕੋਲ 2200-2300 ਰੁਪਏ ਨੂੰ ਖਰੀਦ ਕੇ ਕਣਕ ਤੇ ਅੱਜ 40 ਰੁਪਏ ਕਿਲੋ ਜਿਹੜਾ ਵਾ ਮਿਲ ਰਿਹਾ ਵਾ, ਉਹ ਕਿੱਧਰ ਨੂੰ ਜਾ ਰਿਹਾ? ਇਹ MSP ਨਾ ਹੋਣ ਦੀ ਵਜ੍ਹਾ ਦੇ ਨਾਲ ਅੱਜ ਲੋਕਾਂ ਦੀ ਪਹੁੰਚ ਤੋਂ ਜਿਹੜਾ ਵਾ ਸਾਰਾ ਕੁਝ ਬਾਹਰ ਹੋ ਰਿਹਾ।